ਆਹ ਸਾਈਡਾਂ ਤੇ ਇੱਟਾਂ ਉਟਾਂ ਲਾ ਕੇ ਨਾ ایتھے ਤੇ ਵਿੱਚ ਘੋਲੀਆ ਪਾ ਕੇ ਉਹ ਪਰਨਾਲਾ ਕੱਢਦਾ ਪਰੇ ਨੂੰ ਵਧੀਆ। ਮੇਰਾ ਇੱਕ ਆਹ ਨਾ ਅੰਗੂਠਾ ਬਹੁਤ ਦਰਦ ਕਰਦਾ ایتھے, ਇਹਦੇ ਤੇ ਵਾਢੇ ਪੈ ਗਏ ਸੀਮੈਂਟ ਕਰਕੇ। ਅਵੀ ਕਾ ਸਕੂਲ, ਅਵੀ ਹੁਣੀ ਤਾਂ ਅੱਜ ਘਰੇ ਹੀ ਆ ਤੇ ਅੱਜ ਸਕੂਲ ਤਾਂ ਲੱਗਿਆ ਹੋਇਆ। Hello guys, welcome back to my new vlog. ਤੇ ਹੁਣ ਉੱਠਿਆ, ਕੱਲ੍ਹ ਨਾ ਬੜੇ ਥੱਕ ਗਏ ਸੀ ਜਦੋਂ ਲੈਂਟਰ ਛੱਤ ਜਦੋਂ ਪਾਉਂਦੇ ਸੀ। ਤੇ ਦੇਖ ਸਕਦੇ ਹੋ ਸ਼ਾਮ ਦੇ 3:15 ਦਾ ਟਾਈਮ ਹੋ ਚੁੱਕਿਆ ਤੇ ਰਾਤ ਨੀਂਦ ਵੀ ਨਹੀਂ ਆਈ ਨਾ, ਬਾਹਾਂ ਬੜੀਆਂ ਦਰਦ ਕਰਦੀਆਂ ਸੀ, ਤਾਂ ਮੈਂ ਫਿਰ ਸੁੱਤਾ ਰਿਹਾ। ਹੁਣ ਹੀ ਹਲੇ ਉੱਠਿਆ ਤੇ ਮੈਂ ਕਿਹਾ ਦੇਖੀਏ ਤੇ ਬਾਹਰ ਵੇਖੋ, ਅੱਜ ਧੁੰਦ ਨਹੀਂ ਸੀ ਵੈਸੇ। ਸੁਬਾਹ ਮੈਂ ਉੱਠ ਕੇ ਵੇਖਿਆ ਸੀ ਜਦੋਂ, ਉਦੋਂ ਵੀ ਐਂ ਹੀ ਸੀ ਮੌਸਮ ਤੇ ਹੁਣ ਵੀ ਐਦਾਂ ਹੀ ਆ। ਤੇ ਵਧੀਆ ਮੌਸਮ ਆ। ਤੇ ਇੱਧਰ ਚਾਹ ਵਗੈਰਾ ਬਣ ਚੁੱਕੀ ਆ, ਚਾਹ ਆਪਾਂ ਪੀ ਲਈਏ ਤੇ ਬਣੀ ਜਾਂਦੀ ਹੈ ਮੈਗੀ। ਲਓ ਜੀ, ਮੈਗੀ ਬਣਦੀ ਪਈ ਆ। ਤੇ ਮਾਸੜ ਆਇਆ, ਕੱਲ੍ਹ ਲੈਂਟਰ ਚ ਪਵਾ ਕੇ ਗਿਆ ਸੀ, ਅੱਜ ਆ ਕੇ ਆਇਆ। ਲਓ, ਜਿੰਨੇ ਟਾਈਮ ਨੂੰ ਬਣਦੀ ਮੈਗੀ, ਆਪਾਂ ਵੇਖ ਕੇ ਆਉਂਦੇ ਹਾਂ ਉੱਧਰ ਕੱਲ੍ਹ ਵਾਲਾ।
ਪਾਪਾ ਜੀ।
ਛੱਤ, ਹਾਂਜੀ, ਦੱਸੋ।
ਪਾਪਾ ਜੀ, ਕਿਵੇਂ ਹੋ ਤੁਸੀਂ?
ਠੀਕ।
ਚੱਲ ਇੱਥੇ ਬਹਿ ਜਾਓ।
ਆਹ ਵੇਖੋ।
ਮਿਲ ਗਏ। ਚੰਗਾ। ਹੁਣ ਨਾ ਭੱਜਿਓ ਤੇ ਪਾਣੀ ਉੱਥੇ ਰਾਹ 'ਚ, ਇੱਥੇ ਖੇਡੋ ਉਹਨੇ।
ਤੇ ਵੇਖੀਏ ਕੱਲ੍ਹ ਵਾਲੀ ਛੱਤ ਪਈ, ਖਲਾਰਾ ਖਲੂਰਾ ਤਾਂ ਉਵੇਂ ਹੀ ਪਿਆ ਸੀ, ਬੱਬੂ ਹੀ ਕਰੀ ਜਾਂਦਾ। ਮੇਰਾ ਇੱਕ ਆਹ ਨਾ ਅੰਗੂਠਾ ਬਹੁਤ ਦਰਦ ਕਰਦਾ ਇੱਥੇ, ਇਹਦੇ ਤੇ ਵਾਢੇ ਪੈ ਗਏ ਸੀਮੈਂਟ ਕਰਕੇ। ਤੇ ਆਹ ਦੇਖੋ, ਉੱਥੋਂ ਤੱਕ ਸੀ ਰੇਤਾ ਰੂਤਾ, ਬੱਬੂ ਨੇ ਹੁਣੇ ਹੀ ਚੱਕ ਕੇ ਸਾਈਡ ਤੇ ਕੀਤਾ। ਆਹ ਪਿਆ, ਇੱਥੇ ਰੱਖਤਾ। ਲਓ ਜੀ, ਇੱਧਰ ਚਲੀਏ ਪਹਿਲਾਂ। ਲਓ ਜੀ, ਆਹ ਵੇ, ਆਹ ਬਣ ਗਈ। ਆਹ ਵੇ, ਸਫਾਈ ਲਿਆਉਣ ਵਾਸਤੇ ਅਜੇ ਇਹਦੇ ਉੱਤੇ ਪੂਰਾ ਕੱਲਾ ਸੀਮੈਂਟ ਦਾ ਘੋਲੀਆ ਜਿਹਾ ਉੱਪਰ ਪਊਗਾ ਤੇ ਸਫਾਈ ਹੋਊਗੀ ਇਹਦੀ, ਤੇ ਫਿਰ ਜਾ ਕੇ ਬਣੂਗਾ, ਪਲਸਤਰ ਵਧੀਆ ਹੋ ਜਾਊਗਾ ਉੱਤੋਂ, ਕਿਉਂਕਿ ਆਹ ਬਜਰੀ ਉੱਠੀ ਹੋਈ ਹੈ ਜੇ, ਦਿਖੀ ਜਾਂਦੀ ਹੈ। ਦੋ ਜਵਾਕ ਉਹ ਬੈਠੇ, ਇੱਕ ਆ, ਇੱਕ ਆ। ਬਸ ਮੈਗੀ ਦੀ ਇਹਨਾਂ ਨੂੰ ਵੇਟ ਆ ਵੀ ਜਲਦੀ ਜਲਦੀ ਬਣੇ। ਖਾਈਏ। ਕੌਲੀਆਂ ਫੜੀ ਬੈਠੇ ਭਾਈ, ਪਹਿਲਾਂ ਹੀ ਕੁਛ ਖਾਈ ਜਾਂਦੇ। ਪੱਠੇ ਕੁਤਰੀ ਆਉਂਦਾ। ਕਦੇ ਕਦੇ ਇੱਧਰ ਮੇਰਾ ਨੰਬਰ ਨਿਕਲ ਆਉਂਦਾ, ਜ਼ਿਆਦਾ ਤਾਂ ਵੈਸੇ ਬੱਬੂ ਹੀ ਕਰਦਾ ਹੈ ਕੰਮ। ਤੇ ਲਾਈਟ ਮੈਨੂੰ ਸ਼ੱਕ ਹੈ ਨਹੀਂ, ਨਹੀਂ ਹੈਗੀ ਲਾਈਟ ਤਾਂ, ਤਾਂ ਹੀ ਇਹ ਚੱਲੀ ਜਾਂਦਾ।
ਪਰਾਲੀ ਵਧੀਆ ਕੁਤਰਦਾ। ਉਹ ਇੱਕ ਜਵਾਕ ਹੋਰ ਆ ਗਿਆ। ਕਈ ਵਾਰ ਤਾਂ ਮੋਟੀ ਮੋਟੀ ਬਾਹਲੀ ਕੱਢਦਾ ਆ, ਸਹੀ ਹੈ ਕੰਮ ਪੂਰਾ। ਲਓ ਜੀ, ਇੱਧਰ ਜਵਾਕਾਂ ਦਾ ਫੂਡ ਆ ਹੁਣ ਆਈ ਹੈ। ਚੱਲ, ਇਹ ਵੀ ਉੱਪਰ ਚੜ੍ਹੀ ਜਾਂਦੀ ਹੈ। ਚੱਲ ਬੈਠ ਤੂੰ ਵੀ ਨਾਲ। ਚੱਕ ਲੈ ਚਮਚਾ, ਚੱਕ ਲੈ, ਚੱਕ ਲੈ, ਚੱਕ ਲੈ, ਚੱਕ। ਆਇਆ ਖੇਤ, ਮੈਂ ਕਿਹਾ ਮਾਰੀਏ ਖੇਤ ਗੇੜਾ ਕਾਫੀ ਦਿਨਾਂ ਬਾਅਦ। ਇੱਕ ਯੂਰੀਆ ਪਾ ਕੇ ਤੇ ਇੱਕ ਪਾਣੀ ਲੱਗਿਆ ਹੋਇਆ ਤੇ ਕਣਕ ਵਧੀਆ ਹੁੰਦੀ ਆ ਸੁਪਰ ਸੀਡਰ ਵਾਲੀ। ਪਿਛਲੇ ਸਾਲ ਵੀ ਸੁਪਰ ਸੀਡਰ ਵਾਲੀ ਕਣਕ ਸੀ 1 ਕਿੱਲਾ, ਤੇ ਇੰਨੀ ਵਧੀਆ ਹੋਈ ਨਾ, ਮਤਲਬ ਜਿਹੜਾ ਉਹਦਾ ਸੀਗਾ ਨਾੜ, ਕਣਕ ਤਾਂ ਹੋਈ ਹੋਈ ਵਧੀਆ, ਠੀਕ ਹੈ, ਝਾੜ ਵੀ ਵਧੀਆ ਰਿਹਾ ਪੂਰਾ, ਡਿੱਗ ਵੀ ਪਈ ਸੀ ਤਾਂ ਵੀ। ਤੇ ਜਿਹੜੀ ਤੂੜੀ ਜਦੋਂ ਬਣੀ ਨਾ, ਟਰਾਲੀਆਂ ਵੀ ਤੂੜੀ ਦੀਆਂ ਤਿੰਨ ਨਿਕਲ ਗਈਆਂ ਤੇ ਉਹਦੇ ਉੱਪਰ ਵੀ ਥੋੜ੍ਹੀ ਜਿਹੀ ਵੱਧ ਗਈ, ਇੱਕ ਦੋ ਗੇੜੇ ਵੱਧ ਗਈ ਸੀ। ਇੱਕ ਕਿੱਲੇ ਤੋਂ ਥੋੜ੍ਹੀ ਜਿਹੀ ਕੁਛ ਕੁ ਮਰਲੇ ਉੱਪਰ ਸੀ, ਜਿਵੇਂ 4-5 ਮਰਲੇ ਕਹਿ ਲਓ, ਇੰਨਾ ਕੁ ਉੱਪਰ ਸੀ। ਤੇ ਉਹ ਦੇਖੋ ਕਣਕ। ਪਰਾਲੀ ਵੀ ਬਹੁਤ ਹੋ ਗਈ ਆ। ਇੱਕ ਟਿੱਬਾ ਪਿਆ ਪਰਾਲੀ ਦਾ ਤੇ ਇੱਕ ਉਹ ਲੱਗਿਆ ਸਾਹਮਣੇ। ਸਾਰੀ ਕੱਢਤੀ ਸੀ ਇਹਦੇ ਵਿੱਚੋਂ ਜਿੰਨੀ ਸੀ ਨਾ, ਸਾਰੀ ਪਾਸੇ ਹੀ ਕੱਢਤੀ। ਅੱਗ ਉੱਗ ਲਾਉਣ ਦੀ ਤਾਂ ਲੋੜ, ਕੋਸ਼ਿਸ਼ ਹੀ ਨਹੀਂ ਕੀਤੀ, ਲੋੜ ਹੀ ਨਹੀਂ ਪਈ। ਪਰਾਲੀ ਵੀ ਚਾਹੀਦੀ ਹੁੰਦੀ ਹੈ ਨਾ, ਤਾਂ ਕਰਕੇ। ਚਲੋ ਬੈਕ ਨੂੰ ਚੱਲੀਏ ਹੁਣ, ਮੁੜੀਏ। Hello guys, welcome back to my new vlog. ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ, ਹੈਪੀ New Year. ਨਵਾਂ ਸਾਲ ਅੱਜ, ਤੇ ਨਵੇਂ ਸਾਲ ਵਿੱਚ ਕੀ ਕੁਛ ਨਵਾਂ ਹੋਇਆ ਨਾ, ਉਹ ਦੇਖਦੇ ਹਾਂ। ਤੇ ਚਲੋ, ਇੱਧਰ ਸਬਜ਼ੀ ਵਾਲਾ ਵੀ ਆ ਗਿਆ, ਲੈਣੀ ਆ ਸਬਜ਼ੀ, ਜਾਂਦੇ ਹਾਂ। ਤੇ ਬਾਕੀ ਜਿਹੜਾ ਲੈਂਟਰ ਲੂੰਟਰ ਪਾਇਆ ਸੀ ਤੇ ਉਹਦੇ ਵਿੱਚ ਥੱਲੇ ਜਿਹੜਾ ਸੀਗਾ ਖਲਾਰਾ ਆ, ਉਹ ਅੱਜ ਚੱਕਣਾ ਵਾ। ਤੇ ਹੋਰ ਵੀ ਜਿਹੜੇ ਨਿੱਕੇ ਮੋਟੇ ਕੰਮ ਆਪਾਂ ਕਰਨੇ ਆ ਨਵੇਂ ਸਾਲ ਵਾਲੇ ਦਿਨ। ਤੇ ਖੜਾ ਉੱਧਰ ਸਬਜ਼ੀ ਵਾਲਾ ਉਹ ਸਾਈਡ ਤੇ, ਤੇ ਉਹ ਆਉਂਦਾ ਤਾਂ ਪਹਿਲਾਂ ਸਬਜ਼ੀ ਸੁਬਜ਼ੀ ਲੈਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਅਗਲਾ ਕੰਮ ਕਰਦੇ ਹਾਂ। ਦੇਖਿਓ ਫਿਰ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਤੇ ਚੈਨਲ ਨੂੰ ਵੀ ਕਰ ਲਓ ਸਬਸਕ੍ਰਾਈਬ।
ਲਓ ਜੀ, ਆਪਣਾ ਆਹ ਲੱਗਾ ਟੈਂਟ। ਇਹ ਚੱਕ ਦਈ ਦਾ ਉੱਪਰ ਨੂੰ, ਕਿਉਂਕਿ ਇੱਥੇ ਜਦੋਂ ਅੱਗ ਬਾਲਣੀ ਹੁੰਦੀ ਹੈ, ਧੂੰਆਂ ਹੀ ਧੂੰਆਂ ਹੋ ਜਾਂਦਾ, ਤੇ ਇਹਨੂੰ ਉੱਪਰ ਚੱਕ ਦੇ। ਤੇ ਕੋਆ ਹੋਈ ਟੋਕਰਾ ਪਹਿਲਾਂ ਹੀ ਆਵਾਜ਼ ਦੇ ਤੀ, ਕਹਿੰਦਾ ਵੀ ਭਾਂਡਾ ਲੈ ਕੇ ਆਓ, ਮਿਲਣਾ ਨਹੀਂ, ਕਹਿੰਦਾ ਲਿਫਾਫਾ ਨਹੀਂ ਮਿਲਣਾ। ਖੜਾ ਉੱਥੇ। ਆਵੇ ਟੋਕਰਾ ਲੈ ਵਲੌਗ ਚੱਕ ਆ ਖੜਾ। ਲੈ 5 ਕਿਲੋ ਆਉਂਦੇ ਹੀ ਪਾ ਦੇ, ਤੇਜ਼ ਫੁਰਤੀ ਬਹੁਤ ਆ ਬਾਈ ਚ।
ਗਾਜਰ ਵੇਖੋ ਵਾਲੀ।
5 ਕਿਲੋ ਹੋ ਗਿਆ ਆਲੂ।
ਪਾਈਆ ਵਾ, 10 ਦੋਹਾਂ ਦਾ ਨਹੀਂ ਦੇਣਾ।
50 ਰੁਪਏ ਪਾਈਆ?
ਹਾਂ।
ਇੰਨੀ ਮਹਿੰਗੀ?
ਤਾਜ਼ੀ ਸਬਜ਼ੀ, ਤਾਜ਼ੀ।
ਹਾਂ, 10 ਰੁਪਏ।
ਟਮਾਟਰ, ਆਲੂ, ਮੇਥੇ, ਹਰੀ ਮਿਰਚ, ਸਾਰਾ ਕੁਝ ਹੀ ਪਿਆ।
ਸਸਤਾ ਸਮਾਨ ਦੇ ਰਿਹਾ ਤੂੰ, ਮਹਿੰਗਾ ਦੇ ਰਿਹਾ।
ਕਿਲੋ ਹੋ ਗਈ।
ਲੈ ਕੋਪਿਆ, ਫਿਰ ਕੋਟ ਵੀ ਲੈ ਲੈ ਆਵੇ।
ਇੱਥੇ ਰੱਖ ਸਾਮ ਲਿਆ। ਆਵੇ ਹੁਣ ਅੱਗੇ ਮੇਰੇ ਚਾਰ ਪੰਜ ਚਾੜ੍ਹੇ ਆ।
ਲਿਬੜੀ ਜਾਣਾ ਮੁੜ ਕੇ ਇੱਥੇ। ਪਾ ਲੈ ਉੱਤੇ, ਫਿਰ ਕੀ, ਠੰਡ ਅੱਜ ਪਤਾ ਮੀਂਹ ਪੈਣਾ।
ਹਾਂ। ਤੇਰਾ ਕੋਟ ਆ ਵਧੀਆ।
ਤੇ ਹੋਰ ਪੈਸੇ ਪੁੱਛ ਜਿਹਦੇ ਮਰਜ਼ੀ।
ਆਹ ਲਾਹ ਦਿੰਦਾ।
ਉਹ ਲਾਹ ਕੇ ਤੇ ਆ ਪਾ ਲਾਂ।
ਬਾਈ ਤੇਰਾ
ਨਾਲ ਕੱਪੜੇ ਵੀ।
ਇੱਧਰ ਅੰਦਰ ਵੀ ਜੇਬਾਂ ਨੇ, ਇੱਧਰ ਵੀ, ਵਿੱਚ ਵੀ।
ਵਿੱਚ ਵੀ, ਵਿੱਚ ਵੀ।
ਚਾਰ ਮਾਰ, ਚੱਕ ਦਾ
ਟਮਾਟਰ ਪਵਾ ਲੈਣੇ ਸੀ।
ਹੋਰ ਪਾ।
ਟਰੇਲ ਬਾਹਰ ਰੱਖਿਆ ਪਿਆ ਸੀ ਕੋਈ ਕੋਟ।
ਟਰੋਲੀ ਚੱਕ ਲਾ।
ਕੋਈ ਕੋਟ ਦਾ।
ਟਰੋਲੀ ਚੱਕ ਲਾ।
ਅਵੀ ਕਾ ਸਕੂਲ। ਅਵੀ ਹੁਣੀ ਤਾਂ ਅੱਜ ਘਰੇ ਹੀ ਆ ਤੇ ਅੱਜ ਸਕੂਲ ਦਾ ਲੱਗਾ ਹੋਇਆ। ਔਰ ਬੱਸਾਂ ਖੜੀਆਂ, ਸਕੂਲ ਸਕਾਲ ਲੱਗੇ ਆ। ਤੇ ਮੈਂ ਗਿਆ ਸੀ ਸਿਮਰਨ ਨੂੰ ਦੁਕਾਨ ਤੇ ਛੱਡਣ, ਵਾਪਸ ਆਉਂਦਾ ਪਿਆ ਹੁਣ। ਬਈ ਠੰਡ ਬਹੁਤ ਜ਼ਿਆਦਾ ਆ, ਠੀਕ ਆ। ਤੇ ਦੇਖਦੀ ਪਈ ਆ ਧੁੰਦ, ਪਾਣੀ ਵਾਂਗੂ, ਅੱਜ ਮੀਂਹ ਵਾਂਗੂ ਪੈਂਦੀ ਪਈ ਆ ਥੋੜ੍ਹੀ ਥੋੜ੍ਹੀ ਹੋਰ ਜੀ, ਜਿਵੇਂ ਨਿੱਕਾ ਨਿੱਕਾ ਮੀਂਹ ਪੈਂਦਾ ਉਸ ਹਿਸਾਬ ਨਾਲ। ਠੀਕ ਆ। ਲਓ ਜੀ।
5 ਮਿੰਟ।
ਆਹ ਲਓ, ਦੋ ਗੱਟੇ, ਦੋ ਗੱਟੇ ਲੈ ਕੇ ਆਏ ਆਂ ਤੇ ਹੁਣ ਅਸੀਂ ਪਾਉਣ ਲੱਗੇ ਆਂ ਲਸਣ। ਚਲੀਏ ਕੋਠੇ ਦੇ ਉੱਪਰ ਤੇ ਫਲੈਸ਼ ਲਾਈਟ ਔਨ ਤੇ ਬਾਕੀ ਉੱਤੇ ਜਾ ਕੇ ਦੇਖਦੇ ਆਂ ਕਿੱਦਾਂ ਦਾ ਕੰਮ, ਕਿੱਦਾਂ ਦਾ ਮਾਹੌਲ। ਇਹ ਪੈ ਗਈ ਹੁਣ ਸ਼ਾਮ ਪੂਰੀ, ਹਨੇਰਾ ਹੋਣ ਵਾਲਾ ਹੀ ਆ। ਤੇ ਵੀਡੀਓ ਆਪਾਂ ਬੰਦ ਸੁਬਾਹ ਦੀ ਕਰ ਦਿੱਤੀ ਸੀ, ਕਿਉਂਕਿ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਸੌਂ ਗਿਆ ਸੀ। ਤੇ ਉਦੋਂ ਬਾਅਦ ਬੱਬੂ ਨੇ ਜੋ ਕੰਮ ਕੀਤਾ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ। ਤੇ ਆਹ ਲਸਣ, ਆਹ ਟੋਕਰੀਆਂ ਆਹ ਵੀ ਪਾ ਲਾ ਓਨਾ ਟਾਈਮ। ਮੈਂ ਉਹ ਲੈ ਕੇ ਨਹੀਂ ਆਇਆ, ਟਰਾਈਪੋਡ ਲਿਆਉਣਾ ਸੀ। ਜੀ ਸੁੱਤਾ ਸੁੱਤਾ ਜਦੋਂ ਮੈਂ ਨਾ ਉੱਠਿਆ, ਚਲੋ ਸੁੱਤਾ ਹੀ ਪਿਆ ਸੀ। ਤੇ ਉਦੋਂ ਬਾਅਦ ਇਹਨਾਂ ਨੇ, ਮਿਸਤਰੀ ਆਇਆ, ਦੋ ਜਣੇ ਆਏ ਸੀ ਸੱਚ, ਹਾਂ, ਤੇ ਇਹਨਾਂ ਨੇ ਫਿਰ ਆਹ ਕਰਤੀ, ਆਹ ਸਾਈਡਾਂ ਤੇ ਇੱਟਾਂ ਉਟਾਂ ਲਾ ਕੇ ਨਾ ਇੱਥੇ, ਤੇ ਵਿੱਚ ਘੋਲੀਆ ਪਾ ਕੇ ਉਹ ਪਰਨਾਲਾ ਕੱਢਤਾ ਪਰੇ ਨੂੰ, ਵਧੀਆ ਬਣਾ ਤਾ। ਠੀਕ ਆ, ਪੈ ਗਈ ਛੱਤ ਤੇ ਵੀ ਵਧੀਆ ਬਣ ਗਈ। ਤੇ ਜਦੋਂ ਮੈਂ ਉੱਠਿਆ ਉਦੋਂ ਇਹ ਕੰਮ ਹੋਇਆ ਪਿਆ ਸੀ ਟੌਪ ਦਾ। ਤੇ ਹੁਣ ਲਸਣ ਪਵਾਈਏ। ਆ ਵੇ। ਪਾਈਏ। ਉਹ। ਲਸਣ ਪਾਈ ਜਾਂਦੇ ਅਸੀਂ। ਤੇ ਇਹਦਾ ਤੁਹਾਨੂੰ ਦੱਸਾਂਗੇ ਅੱਜ ਰੇਟ ਵੀ। ਬਹੁਤ ਹਾਈ ਫਾਈ ਰੇਟ ਹੋ ਗਿਆ ਸੀ, ਬਹੁਤ ਹਾਈ ਫਾਈ। ਆਹ। ਅੱਛਾ, ਇਹ ਕੁਛ ਚੰਗਾ ਕਦੋਂ ਕਰਨਾ? ਲਓ, ਦੋ ਗੱਟੇ ਅਸੀਂ ਭਰ ਕੇ ਤੇ ਉਹ ਅੰਦਰ ਰੱਖਤੇ ਉੱਥੇ। ਤੇ ਆਹ ਥੋੜ੍ਹਾ ਰਹਿ ਗਿਆ ਤੇ ਇਹ ਪਾ ਕੇ ਰੱਖਦਾ ਟੋਕਰੀਆਂ 'ਚ। ਤੇ ਲਸਣ ਦਾ ਰੇਟ ਐਤਕੀ ਜਿਹੜਾ ਸੀ ਨਾ, ਉਹ ਬਹੁਤ ਹੀ ਹਾਈ ਫਾਈ ਸੀ। ਕਿੰਨਾ ਸੀ?
250 ਤੱਕ ਗਿਆ।
250, 250 ਰੁਪਏ ਕਿੱਲੋ। ਐਤਕੀ ਲਸਣ ਨੇ ਬੱਲੇ ਬੱਲੇ ਕਰਾ ਤੀ। ਐਂ ਜਿਹੜੇ ਨਾ ਲਸਣ ਲਾਉਂਦੇ ਸੀ, ਉਹ ਪੂਰੇ ਖੁਸ਼ ਹੋ ਗਏ ਐਤਕੀ, ਕਿਉਂਕਿ 3-4 ਸਾਲਾਂ ਬਾਅਦ ਆਉਂਦਾ ਤੇ ਫਿਰ ਸਾਰੀਆਂ ਕਸਰਾਂ, ਮਤਲਬ ਪਿਛਲੀਆਂ ਜਿਹੜੀਆਂ ਹੁੰਦੀਆਂ ਨਾ, ਰੇਟ ਘੱਟ ਘੁੱਟ ਲੱਗੇ, ਉਹ ਕੱਢ ਦਿੰਦਾ।
ਆ ਰਹਿ ਗਿਆ ਇੰਨਾ ਕੁ। ਤੇ ਵੈਸੇ ਹੁਣ ਹਨੇਰਾ ਪੈ ਚੱਲਿਆ, ਬਸ ਹੋਰ 10 ਮਿੰਟ ਆ ਤੇ ਆਪਾਂ ਵੀਡੀਓ ਕਰ ਦਈਏ ਬੰਦ। ਤੇ ਸਾਰਿਆਂ ਨੂੰ ਹੈਪੀ New Year ਫਿਰ ਦੁਬਾਰਾ ਤੋਂ, ਤੇ ਚੈਨਲ ਨੂੰ ਵੀ ਕਰ ਲਿਓ ਸਬਸਕ੍ਰਾਈਬ, ਤੇ ਮਿਲਦੇ ਆ ਨੈਕਸਟ ਵੀਡੀਓ 'ਚ ਨਵੇਂ ਵਲੌਗ ਦੇ ਨਾਲ। Okay, bye.